ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਮੈਂ ਜੋ ਆਪ ਜੀ ਨੂੰ ਕਥਾ ਸੁਣਾਉਣ ਲੱਗਾ ਹਾਂ, ਇਹ ਕਥਾ ਮਹਾਭਾਰਤ ਵਿੱਚੋਂ ਲਈ ਗਈ ਹੈ। ਤੁਸੀਂ ਗੰਗਾ ਪੁੱਤਰ ਭੀਸ਼ਮ ਪਿਤਾਮਾ ਬਾਰੇ ਜਾਣਦੇ ਹੋਵੋਗੇ। ਭੀਸ਼ਮ ਪਿਤਾਮਾ ਨੂੰ ਤੀਰਾਂ ਦੀ ਛਈਆ ਤੇ ਸੌਣਾ ਪਿਆ ਸੀ, ਜਦ ਕਿ ਗੰਗਾ ਪੁੱਤਰ ਭੀਸ਼ਮ ਪਿਤਾਮਾ ਇਹ ਇੱਕ ਮਹਾਤਮਾ ਸੀ, ਬੜੇ ਚੰਗੇ ਸੀ, ਪਰ ਇਹਨਾਂ ਨੂੰ ਤੀਰਾਂ ਦੀ ਛਈਆ ਤੇ ਸੌਣਾ ਪਿਆ ਸੀ। ਕੀ ਕਾਰਨ ਸੀ? ਗੰਗਾ ਪੁੱਤਰ ਭੀਸ਼ਮ ਪਿਤਾਮਾ ਨੂੰ ਤੀਰਾਂ ਦੀ ਛਈਆ ਕਿਉਂ ਮਿਲੀ? ਕਿਉਂ ਉਸ ਨੂੰ ਤੀਰਾਂ ਤੇ ਸੌਣਾ ਪਿਆ? ਅੱਜ ਇਸ ਬਾਰੇ ਅਸੀਂ ਵਿਚਾਰ ਕਰਾਂਗੇ। ਜਦੋਂ ਮਹਾਭਾਰਤ ਦੇ ਯੁੱਧ ਵਿੱਚ ਅਰਜੁਨ ਨੇ ਤੀਰ ਮਾਰ-ਮਾਰ ਕੇ ਗੰਗਾ ਪੁੱਤਰ ਦੇ ਆਰ-ਪਾਰ ਕਰ ਦਿੱਤੇ, ਭਾਵ ਕਿ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੂੰ ਤੀਰਾਂ ਦੀ ਛਈਆ ਤੇ ਸੁਆ ਦਿੱਤਾ। ਕਾਫੀ ਦਿਨ ਹੋ ਗਏ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੂੰ ਤੀਰਾਂ ਦੀ ਛਈਆ ਤੇ ਸੁੱਤੇ ਹੋਏ। ਬੜੀ ਦਰਦਨਾਕ ਸਜ਼ਾ ਮਿਲੀ ਸੀ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੂੰ। ਤੀਰ ਉਸਦੇ ਆਰ-ਪਾਰ ਹੋਏ ਪਏ ਸੀ। ਗੰਗਾ ਪੁੱਤਰ ਭੀਸ਼ਮ ਪਿਤਾਮਾ ਨੂੰ ਆਪਣੇ 100 ਜਨਮ ਯਾਦ ਸੀ। ਇਹਨਾਂ 100 ਜਨਮਾਂ ਵਿੱਚ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੇ ਕੋਈ ਵੀ ਇਹੋ ਜਿਹਾ ਕਰਮ ਨਹੀਂ ਕੀਤਾ ਸੀ ਜਿਸ ਕਰਕੇ ਉਸ ਨੂੰ ਇਹ ਸਜ਼ਾ ਮਿਲਣੀ ਹੋਵੇ। ਉਸਨੇ ਕੋਈ ਵੀ ਇਹੋ ਜਿਹਾ ਕਰਮ ਨਹੀਂ ਕੀਤਾ ਸੀ। ਉਹ ਬੜਾ ਦੁਖੀ ਸੀ, ਬੜਾ ਜ਼ਿਆਦਾ ਪਰੇਸ਼ਾਨ ਸੀ ਕਿ ਮੈਨੂੰ ਇੰਨੀ ਵੱਡੀ ਸਜ਼ਾ ਕਿਉਂ ਮਿਲੀ, ਇੰਨੀ ਦਰਦਨਾਕ ਸਜ਼ਾ ਮੈਨੂੰ ਕਿਉਂ ਮਿਲੀ, ਇਸ ਦਾ ਕੀ ਕਾਰਨ ਹੈ? ਅਸਲ ਵਿੱਚ ਉਹ ਆਪਣਾ ਇਹ ਪ੍ਰਸ਼ਨ ਭਗਵਾਨ ਕ੍ਰਿਸ਼ਨ ਜੀ ਕੋਲੋਂ ਪੁੱਛਣਾ ਚਾਹੁੰਦਾ ਸੀ ਕਿ ਕਿਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਇਕੱਲੇ ਆਉਣ, ਉਹਨਾਂ ਦੇ ਨਾਲ ਕੋਈ ਨਾ ਹੋਵੇ, ਮੈਂ ਉਹਨਾਂ ਨੂੰ ਇਹ ਪ੍ਰਸ਼ਨ ਪੁੱਛ ਸਕਾਂ ਕਿ ਹੇ ਕੇਸ਼ਵ, ਮੈਨੂੰ ਇਹ ਸਜ਼ਾ ਕਿਉਂ ਮਿਲੀ?
ਪਰ ਜਦੋਂ ਵੀ ਭਗਵਾਨ ਕ੍ਰਿਸ਼ਨ ਜੀ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੂੰ ਮਿਲਣ ਵਾਸਤੇ ਜਾਂਦੇ ਸੀ, ਕਦੇ ਉਹਨਾਂ ਦੇ ਨਾਲ ਪੰਜੇ ਪਾਂਡਵ ਹੁੰਦੇ ਸੀ, ਕਦੇ ਭੀਮ ਹੁੰਦਾ ਸੀ, ਕਦੇ ਅਰਜੁਨ ਹੁੰਦਾ ਸੀ ਤੇ ਕਦੇ ਯੁਧਿਸ਼ਠਰ ਹੁੰਦਾ ਸੀ। ਯਾਨੀ ਕਿ ਉਹ ਇਕੱਲੇ ਨਹੀਂ ਜਾਂਦੇ ਸੀ। ਭੀਸ਼ਮ ਪਿਤਾਮਾ ਚਾਹੁੰਦਾ ਸੀ ਕਿ ਸ਼੍ਰੀ ਕ੍ਰਿਸ਼ਨ ਜੀ ਇਕੱਲੇ ਹੋਣ ਕਿਤੇ, ਮੈਂ ਆਪਣਾ ਪ੍ਰਸ਼ਨ ਤਾਂ ਹੀ ਪੁੱਛ ਸਕਦਾ ਹਾਂ ਕਿ ਹੇ ਪ੍ਰਭੂ, ਹੇ ਕੇਸ਼ਵ, ਮੈਨੂੰ ਇਹ ਸਜ਼ਾ ਕਿਉਂ ਮਿਲੀ? ਇੱਕ ਦਿਨ ਕੀ ਹੋਇਆ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੂੰ ਮਿਲਣ ਵਾਸਤੇ ਇਕੱਲੇ ਚਲੇ ਗਏ। ਜਦੋਂ ਭੀਸ਼ਮ ਪਿਤਾਮਾ ਨੇ ਵੇਖਿਆ ਕਿ ਅੱਜ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਇਕੱਲੇ ਆਏ ਹਨ, ਇਹਨਾਂ ਦੇ ਨਾਲ ਕੋਈ ਵੀ ਨਹੀਂ ਹੈ, ਅੱਜ ਮੈਂ ਆਪਣਾ ਪ੍ਰਸ਼ਨ ਪੁੱਛਾਂਗਾ। ਜਦੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਗੰਗਾ ਪੁੱਤਰ ਭੀਸ਼ਮ ਪਿਤਾਮਾ ਦੇ ਕੋਲ ਪਹੁੰਚੇ, ਸਭ ਤੋਂ ਪਹਿਲਾਂ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੇ ਉਹਨਾਂ ਨੂੰ ਮੱਥਾ ਟੇਕਿਆ, ਭਾਵ ਕਿ ਹੱਥ ਜੋੜ ਕੇ ਪ੍ਰਣਾਮ ਕੀਤਾ, ਨਮਸਕਾਰ ਕੀਤੀ। ਉਹਨਾਂ ਵਿੱਚ ਕਾਫੀ ਗੱਲਾਂ ਹੋਈਆਂ ਤੇ ਅਚਾਨਕ ਫਿਰ ਗੰਗਾ ਪੁੱਤਰ ਭੀਸ਼ਮ ਪਿਤਾਮਾ ਨੇ ਮੌਕਾ ਵੇਖ ਕੇ ਆਪਣਾ ਪ੍ਰਸ਼ਨ ਪੁੱਛਿਆ। ਗੰਗਾ ਪੁੱਤਰ ਭੀਸ਼ਮ ਪਿਤਾਮਾ ਕਹਿਣ ਲੱਗਾ, ਹੇ ਕੇਸ਼ਵ, ਹੇ ਪ੍ਰਭੂ, ਮੈਨੂੰ ਆਪਣੇ 100 ਜਨਮ ਯਾਦ ਨੇ। ਇਹਨਾਂ 100 ਜਨਮਾਂ ਵਿੱਚ ਮੈਂ ਇਹੋ ਜਿਹਾ ਕੋਈ ਵੀ ਕਰਮ ਨਹੀਂ ਕੀਤਾ, ਕੋਈ ਵੀ ਪਾਪ ਨਹੀਂ ਕੀਤਾ, ਜਿਹਦੇ ਕਰਕੇ ਮੈਨੂੰ ਇਹ ਸਜ਼ਾ ਮਿਲਣੀ ਸੀ। ਅੱਜ ਮੈਂ ਤੀਰਾਂ ਦੀ ਸ਼ਈਆ ਤੇ ਸੁੱਤਾ ਹੋਇਆ ਹਾਂ, ਬੜਾ ਦੁੱਖ ਹੋ ਰਿਹਾ ਮੈਨੂੰ, ਬੜਾ ਦਰਦ ਹੋ ਰਿਹਾ ਹੈ। ਇਹ ਸਜ਼ਾ ਮੈਨੂੰ ਕਿਉਂ ਮਿਲੀ? ਮੈਨੂੰ ਤੀਰਾਂ ਦੀ ਸ਼ਈਆ ਤੇ ਕਿਉਂ ਸਵਾਇਆ ਗਿਆ? ਇਹ ਸਜ਼ਾ ਮੈਨੂੰ ਕਿਉਂ ਮਿਲੀ, ਜਦ ਕਿ ਮੈਨੂੰ ਆਪਣੇ 100 ਜਨਮ ਯਾਦ ਨੇ? ਭਗਵਾਨ ਸ਼੍ਰੀ ਕ੍ਰਿਸ਼ਨ ਜੀ ਹੱਸ ਪਏ। ਉਹ ਕਹਿਣ ਲੱਗੇ, ਹੇ ਗੰਗਾ ਪੁੱਤਰ, ਤੈਨੂੰ ਤਾਂ ਸਿਰਫ ਤੇਰੇ 100 ਜਨਮ ਯਾਦ ਨੇ, ਪਰ ਸਾਨੂੰ ਤੇਰਾ ਹਰ ਇੱਕ ਜਨਮ ਯਾਦ ਹੈ।
ਇਹ ਗੱਲ ਤੇਰੇ 100 ਜਨਮਾਂ ਤੋਂ ਪਹਿਲਾਂ ਦੀ ਹੈ। ਉਦੋਂ ਵੀ ਤੂੰ ਕਿਸੇ ਰਿਆਸਤ ਦਾ ਰਾਜਾ ਹੁੰਦਾ ਸੀ। ਤੂੰ ਇੱਕ ਰਾਜਕੁਮਾਰ ਸੀ ਤੇ ਤੈਨੂੰ ਸ਼ਿਕਾਰ ਖੇਡਣ ਦਾ ਬੜਾ ਸ਼ੌਂਕ ਸੀ। ਤੂੰ ਜਾਨਵਰਾਂ ਨੂੰ ਮਾਰਦਾ ਹੁੰਦਾ ਸੀ, ਸ਼ਿਕਾਰ ਕਰਦਾ ਹੁੰਦਾ ਸੀ। ਇੱਕ ਦਿਨ ਦੀ ਗੱਲ ਹੈ, ਤੂੰ ਆਪਣੇ ਰਥ ਤੇ ਬੈਠ ਕੇ ਘਰੋਂ ਸ਼ਿਕਾਰ ਖੇਡਣ ਵਾਸਤੇ ਨਿਕਲਿਆ, ਭਾਵ ਕਿ ਆਪਣੇ ਮਹਿਲਾਂ ਵਿੱਚੋਂ ਸ਼ਿਕਾਰ ਖੇਡਣ ਵਾਸਤੇ ਨਿਕਲਿਆ। ਅਜੇ ਤੇਰਾ ਰਥ ਥੋੜ੍ਹਾ ਅੱਗੇ ਹੀ ਗਿਆ ਸੀ ਕਿ ਇੱਕ ਸਰਪ ਤੇਰੇ ਰਸਤੇ ਵਿੱਚ ਖੜ੍ਹਾ ਹੋ ਗਿਆ, ਭਾਵ ਕਿ ਤੇਰੇ ਰਸਤੇ ਵਿੱਚ ਇੱਕ ਸਰਪ ਆ ਗਿਆ। ਭਾਵ ਕਿ ਤੂੰ ਕੀ ਕੀਤਾ? ਤੂੰ ਆਪਣੇ ਤੀਰ ਦੀ ਨੋਕ ਨਾਲ ਉਸ ਸਰਪ ਨੂੰ ਚੱਕਿਆ ਅਤੇ ਝਾੜੀਆਂ ਵਿੱਚ ਸੁੱਟ ਦਿੱਤਾ। ਉਸ ਝਾੜੀ ਵਿੱਚ ਬੜੇ ਵੱਡੇ ਵੱਡੇ ਕੰਡੇ ਸੀ। ਉਹ ਝਾੜੀ ਕੰਡਿਆਂ ਨਾਲ ਭਰੀ ਪਈ ਸੀ। ਤੂੰ ਉਸ ਸਰਪ ਨੂੰ ਉਸ ਵਿੱਚ ਸੁੱਟ ਦਿੱਤਾ ਤੇ ਰਥ ਤੇ ਬੈਠ ਕੇ ਤੂੰ ਸ਼ਿਕਾਰ ਖੇਡਣ ਚਲਾ ਗਿਆ। ਜਿਹੜਾ ਸੱਪ ਤੂੰ ਝਾੜੀਆਂ ਵਿੱਚ ਸੁੱਟਿਆ ਸੀ, ਉਹ ਝਾੜੀਆਂ ਵਿੱਚ ਫਸ ਗਿਆ। ਉਸ ਦੇ ਸਰੀਰ ਵਿੱਚ ਜੋ ਕੰਡੇ ਸੀ, ਉਹ ਆਰ-ਪਾਰ ਹੋ ਗਏ। ਭਾਵ ਕਿ ਉਸ ਸਰਪ ਨੇ ਆਪਣੇ ਆਪ ਨੂੰ ਉੱਥੋਂ ਕੱਢਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਸੱਪ ਨਿਕਲ ਨਾ ਸਕਿਆ। ਅੰਤ ਨੂੰ ਉਹ ਸੱਪ ਸਮਝ ਗਿਆ ਕਿ ਮੇਰੀ ਮੌਤ ਪੱਕੀ ਹੈ, ਹੁਣ ਮੈਂ ਇੱਥੋਂ ਕਦੇ ਨਹੀਂ ਨਿਕਲ ਸਕਦਾ। ਸਾਰੇ ਕੰਡੇ ਉਸ ਸੱਪ ਦੇ ਆਰ-ਪਾਰ ਹੋ ਗਏ। ਜਦੋਂ ਉਹ ਸਰਪ ਮਰਨ ਲੱਗਾ, ਭਾਵ ਕਿ ਆਪਣੇ ਪ੍ਰਾਣ ਤਿਆਗਣ ਲੱਗਿਆ, ਤਾਂ ਉਸ ਸੱਪ ਨੇ ਪਰਮਾਤਮਾ ਅੱਗੇ ਅਰਦਾਸ ਕਰ ਦਿੱਤੀ, ਬੇਨਤੀ ਕਰ ਦਿੱਤੀ ਕਿ ਹੇ ਪਰਮਾਤਮਾ, ਜਿਵੇਂ ਮੈਂ ਮਰਨ ਲੱਗਾ ਹਾਂ, ਜਿਵੇਂ ਮੈਂ ਦੁੱਖ ਭੋਗਣ ਲੱਗਾ ਹਾਂ, ਉਵੇਂ ਹੀ ਉਹ ਬੰਦਾ ਮਰੇ ਜਿਹਨੇ ਮੈਨੂੰ ਉਸ ਝਾੜੀਆਂ ਵਿੱਚ ਸੁੱਟਿਆ ਹੈ, ਉਵੇਂ ਹੀ ਉਸ ਦੀ ਮੌਤ ਹੋਵੇ। ਇਹ ਕਹਿ ਕੇ ਉਸ ਸਰਪ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਬਸ ਇਹੀ ਸਜ਼ਾ ਤੈਨੂੰ ਮਿਲ ਰਹੀ ਹੈ, ਇਸੇ ਕਰਕੇ ਤੈਨੂੰ ਤੀਰਾਂ ਦੀ ਛਈਆ ਤੇ ਸੋਣਾ ਪਿਆ।
ਭੀਸ਼ਮ ਪਿਤਾਮਾ ਕਹਿਣ ਲੱਗਾ, ਮਹਾਰਾਜ ਜੀ, ਸੱਚ ਵਚਨ, ਸੱਤ ਵਚਨ, ਵੀ ਤੁਸੀਂ ਮੈਨੂੰ ਇਹ ਗੱਲ ਦੱਸ ਕੇ ਬੜੀ ਮੇਰੇ ਤੇ ਮਿਹਰਬਾਨੀ ਕੀਤੀ, ਪਰ ਹੁਣ ਮੇਰਾ ਇਹ ਪ੍ਰਸ਼ਨ ਹੈ ਕਿ ਮੈਨੂੰ ਆਪਣੇ 100 ਜਨਮਾਂ ਵਿੱਚ ਉਹ ਸਜ਼ਾ ਕਿਉਂ ਨਹੀਂ ਮਿਲੀ, ਜਦ ਕਿ ਇਸ ਤੋਂ ਮੈਨੂੰ ਆਪਣੇ 100 ਜਨਮ ਯਾਦ ਨੇ, ਫਿਰ ਮੈਨੂੰ ਉਹਨਾਂ ਜਨਮਾਂ ਵਿੱਚ ਇਹ ਸਜ਼ਾ ਕਿਉਂ ਨਹੀਂ ਮਿਲੀ, ਹੁਣ ਹੀ ਕਿਉਂ ਮਿਲੀ? ਭਗਵਾਨ ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ ਕਿ ਤੂੰ ਬੜਾ ਉਚਿਤ ਪ੍ਰਸ਼ਨ ਪੁੱਛਿਆ ਹੈ। ਅਸਲ ਵਿੱਚ ਗੱਲ ਇਹ ਹੈ ਕਿ ਉਹਨਾਂ 100 ਜਨਮਾਂ ਵਿੱਚ ਤੂੰ ਬੜਾ ਧਰਮੀ ਸੀ, ਤੂੰ ਬੜਾ ਧਰਮੀ ਸੀ, ਤੂੰ ਕੋਈ ਵੀ ਪਾਪ ਨਹੀਂ ਕੀਤਾ ਸੀ, ਨਾ ਹੀ ਕੋਈ ਇਹੋ ਜਿਹਾ ਕਰਮ ਕੀਤਾ ਹੋਵੇ ਜਿਹਦੇ ਕਰਕੇ ਉਹ ਪਾਪ ਉਜਾਗਰ ਨਹੀਂ ਹੋਇਆ। ਭਾਵ ਕਿ ਤੇਰਾ ਪਾਪ ਉਵੇਂ ਹੀ ਦੱਬਿਆ ਰਿਹਾ, ਉਹ ਪਾਪ ਉਜਾਗਰ ਨਹੀਂ ਹੋਇਆ, ਇਸੇ ਕਰਕੇ ਤੈਨੂੰ ਉਹਨਾਂ ਜਨਮਾਂ ਵਿੱਚ ਸਜ਼ਾ ਨਹੀਂ ਮਿਲੀ। ਇਸੇ ਜਨਮ ਵਿੱਚ ਤੈਨੂੰ ਸਜ਼ਾ ਤਾਂ ਮਿਲੀ ਹੈ ਕਿਉਂਕਿ ਇਸੇ ਜਨਮ ਵਿੱਚ ਤੇਰੇ ਹੱਥੋਂ ਦੋ ਪਾਪ ਹੋ ਗਏ। ਪਹਿਲਾ ਪਾਪ ਇਹ ਕਿ ਜਦੋਂ ਤੇਰੀ ਕੁੱਲ ਵਧੂ ਨੂੰ, ਯਾਨੀ ਕਿ ਦ੍ਰੋਪਦੀ ਨੂੰ ਵਸਤਰ ਹਰਨ ਕੀਤਾ ਗਿਆ, ਤਾਂ ਤੂੰ ਘਰ ਦਾ ਵੱਡਾ ਮੈਂਬਰ ਸੀ, ਤੂੰ ਦੁਰਯੋਧਨ ਨੂੰ ਕਿਉਂ ਨਹੀਂ ਰੋਕਿਆ? ਤੂੰ ਇਹ ਪਾਪ ਕਿਉਂ ਨਹੀਂ ਰੋਕਿਆ? ਜਦ ਕਿ ਤੂੰ ਖੜ੍ਹਾ ਖੜ੍ਹਾ ਸਭ ਕੁਝ ਦੇਖ ਰਿਹਾ ਸੀ, ਪਰ ਵੱਡਾ ਹੋਣ ਦੇ ਨਾਤੇ ਤੂੰ ਇਹ ਪਾਪ ਦੇਖਦਾ ਰਿਹਾ। ਇਹ ਸੀ ਤੇਰਾ ਪਹਿਲਾ ਪਾਪ। ਤੇ ਦੂਜਾ ਪਾਪ ਤੂੰ ਇਹ ਕੀਤਾ ਕਿ ਤੂੰ ਦੁਰਯੋਧਨ ਵੱਲੋਂ ਲੜਿਆ, ਜਦ ਕਿ ਉਹ ਅਧਰਮੀ ਸੀ, ਪਾਪੀ ਸੀ, ਤੂੰ ਪਾਪ ਦਾ ਸਾਥ ਦਿੱਤਾ। ਇਹੀ ਦੋ ਪਾਪਾਂ ਕਾਰਨ ਤੇਰਾ ਇਹ ਜੋ ਪਾਪ ਸੀ ਉਹ ਉਜਾਗਰ ਹੋ ਗਿਆ। ਇਸ ਕਰਕੇ ਤੈਨੂੰ ਤੀਰਾਂ ਦੀ ਸ਼ਈਆ ਤੇ ਸੋਣਾ ਪਿਆ, ਇਸ ਕਰਕੇ ਤੈਨੂੰ ਇਹ ਸਜ਼ਾ ਮਿਲੀ ਹੈ। ਵਾਹਿਗੁਰੂ ਜੀ, ਅਸਲ ਵਿੱਚ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਇਨਸਾਨ ਆਪਣੇ ਪਾਪਾਂ ਤੋਂ ਬਚ ਨਹੀਂ ਸਕਦਾ, ਉਸ ਨੂੰ ਆਪਣੇ ਕਰਮਾਂ ਦਾ ਫਲ ਹਰ ਹਾਲਤ ਵਿੱਚ ਭੋਗਣਾ ਪੈਂਦਾ ਹੈ। ਪਰ ਹਾਂ, ਜੇਕਰ ਅਸੀਂ ਪਰਮਾਤਮਾ ਦਾ ਨਾਮ ਜਪੀਏ, ਭੁੱਲਾਂ ਬਖਸ਼ਾ ਲਈਏ, ਤਾਂ ਉਸ ਪਾਪ ਦੀ ਸਜ਼ਾ ਥੋੜ੍ਹੀ ਹੋ ਸਕਦੀ ਹੈ, ਭਾਵ ਕਿ ਸੂਲੀ ਤੋਂ ਸੂਲ ਬਣ ਸਕਦਾ ਹੈ। ਜੇਕਰ ਇਹ ਕਥਾ ਤੁਹਾਨੂੰ ਪਸੰਦ ਆਈ ਹੋਵੇ, ਇਸ ਕਥਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।